ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਰਤ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਸ਼ਖਸੀ ਤੌਰ ਤੇ ਅਕਾਲ ਤਖ਼ਤ ਸਕੱਤਰਿਆਤ ਵਿੱਚ ਹਾਜ਼ਰ ਹੋਣ ਲਈ ਤਲਬ ਕੀਤਾ ਹੈ। ਇਹ ਤਲਬੀ ਇਸ ਲਈ ਕੀਤੀ ਗਈ ਹੈ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਸਿੱਖ ਰਹਿਤ ਮਰਯਾਦਾ, ਅਕਾਲ ਤਖ਼ਤ ਦੀ ਮਰਯਾਦਾ ਅਤੇ ਗੁਰੂ ਕੀ ਗੋਲਕ ਦੇ ਮੂਲ ਸਿਧਾਂਤਾਂ ਦੇ ਖਿਲਾਫ ਆਪੱਤਜਨਕ ਟਿੱਪਣੀਆਂ ਕਰਨ ਦੇ ਇਲਜ਼ਾਮ ਲੱਗੇ ਹਨ, ਜਿਸ ਨਾਲ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਡੂੰਘਾ ਝਟਕਾ ਲੱਗਿਆ ਹੈ। ਅਕਾਲ ਤਖ਼ਤ ਸਾਹਿਬ ਵੱਲੋਂ ਜਾਰੀ ਜਾਣਕਾਰੀ ਮੁਤਾਬਕ ਇਸ ਮਾਮਲੇ ਦੇ ਪਿੱਛੇ ਇੱਕ ਕਥਿਤ ਵਾਇਰਲ ਵੀਡੀਓ ਅਤੇ ਕੁਝ ਬਿਆਨ ਵੀ ਸਾਹਮਣੇ ਆਏ ਹਨ, ਜੋ ਗੁਰੂ ਸਾਹਿਬਾਨ ਅਤੇ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਚਿੱਤਰਾਂ ਨਾਲ ਸੰਬੰਧਿਤ ਦੱਸੇ ਜਾ ਰਹੇ ਹਨ। ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਸਪਸ਼ਟ ਕੀਤਾ ਹੈ ਕਿ ਭਗਵੰਤ ਮਾਨ ਨੂੰ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਵੇਰੇ ਦਸ ਵਜੇ ਅਕਾਲ ਤਖ਼ਤ ਸਕੱਤਰਿਆਤ ਵਿੱਚ ਆਪਣਾ ਵਜ਼ੀਹਾ ਸਪਸ਼ਟੀਕਰਨ ਦੇਣਾ ਹੋਵੇਗਾ। ਇਸ ਦੇ ਨਾਲ ਹੀ ਵਾਇਰਲ ਵੀਡੀਓ ਅਤੇ ਬਿਆਨਾਂ ਦੀ ਸੱਚਾਈ ਦੀ ਜਾਂਚ ਵੀ ਕੀਤੀ ਜਾਵੇਗੀ, ਤਾਂ ਜੋ ਪੂਰੇ ਮਾਮਲੇ ਤੇ ਸਾਫ਼ ਅਤੇ ਨਿਆਂ ਸੰਗਤ ਫੈਸਲਾ ਲਿਆ ਜਾ ਸਕੇ।
ਅ, ਦਸੰਬਰ ਦੇ ਅਖੀਰ ਤੇ ਵੀਹ ਸੌ ਪੱਚੀ ਦੇ ਵਿੱਚ ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ, ਉਹਦੇ ਜਿਹੜੇ ਕੇਸ ਪਹਿਲਾਂ ਫਰੀਦਕੋਟ ਸੀ, ਬਠਿੰਡੇ ਸੀ ਜਾਂ ਮੋਗੇ ਸੀ, ਉਹ ਜਿਹੜੇ ਕੇਸ ਇੱਥੋਂ ਚੱਲਦੇ ਸੀ ਤੇ ਦਸੰਬਰ ਦੇ ਅਖੀਰ ਦੇ ਉੱਤੇ ਉਹਦੀ ਤਰੀਕ ਪਈ। ਮੇਰੀ ਸੀਨੀਅਰ ਵਕੀਲ ਸਰਦਾਰ ਐਚ ਐਸ ਫੂਲਕਾ ਸਾਹਿਬ ਦੇ ਨਾਲ ਵੀ ਗੱਲਬਾਤ ਹੋਈ। ਉਹ ਜਿਹੜੇ ਕੇਸ ਹੀ ਪੰਜਾਬ ਤੋਂ ਆਪਾਂ ਸਭ ਜਾਣਦੇ ਹਾਂ ਵੀ ਟਰਾਂਸਫਰ ਕਰਕੇ ਅ, ਬਾਹਰ ਭੇਜਣ ਦੀ ਗੱਲ ਚੱਲੀ। ਫੂਲਕਾ ਸਾਹਿਬ ਉਹਨਾਂ ਕੇਸਾਂ ਦੇ ਵਿੱਚ ਪੇਸ਼ ਹੋਏ ਔਰ ਹਾਈ ਕੋਰਟ ਨੇ ਅ, ਆਪਣੀ ਇੱਕ ਜੱਜਮੈਂਟ ਦਿੱਤੀ ਪਈ ਪੰਜਾਬ ਦੇ ਵਿੱਚ ਕਿਉਂਕਿ ਮਾਹੌਲ ਖਰਾਬ ਆ, ਇਸ ਕਰਕੇ ਜਿਹੜੇ ਡੇਰਾ ਪ੍ਰੇਮੀਆਂ ਦੇ ਕੇਸ ਆ ਬੇਅਦਬੀ ਨਾਲ ਸੰਬੰਧਿਤ, ਇਹ ਸਾਰੇ ਦੇ ਸਾਰੇ ਪੰਜਾਬ ਤੋਂ ਬਾਹਰ ਤਬਦੀਲ ਕੀਤੇ ਜਾਣ। ਤੇ ਫੂਲਕਾ ਸਾਹਿਬ ਅ, ਜਿਹੜੇ ਬੰਦੇ ਪੀੜਤ ਆ ਉਹਨਾਂ ਵੱਲੋਂ ਫਿਰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਹੋਏ ਔਰ ਕਾਫੀ ਵਾਰੀ ਉਹ ਪੇਸ਼ ਹੋਏ, ਪਰ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉੱਥੇ ਪੇਸ਼ ਨਹੀਂ ਹੋਇਆ। ਫੂਲਕਾ ਸਾਹਿਬ ਨੇ ਅ, ਆਪ ਕੋਸ਼ਿਸ਼ ਕਰਕੇ ਪਹਿਲਾਂ ਸਤੰਬਰ ਦੇ ਵਿੱਚ ਦੋ ਹਜ਼ਾਰ ਪੱਚੀ, ਫਿਰ ਅਕਤੂਬਰ ਵੀਹ ਸੌ ਪੱਚੀ ਉਹਨਾਂ ਕੇਸਾਂ ਦੇ ਉੱਤੇ ਸੁਪਰੀਮ ਕੋਰਟ ਤੋਂ ਸਟੇ ਦਵਾਈ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਇਹ ਕਿਹੜੇ ਕੇਸ ਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਰਗਾੜੀ ਦੇ ਵਿੱਚ ਬੇਅਦਬੀ ਹੁੰਦੀ ਆ ਔਰ ਇਹ ਕੇਸ ਜਿਹੜੇ ਆ ਰਜਿਸਟਰ ਹੁੰਦੇ ਆ। ਉਹਦੇ ਤੋਂ ਬਾਅਦ ਕੁਝ ਸਾਲ ਪਹਿਲਾਂ ਜਿਹੜਾ ਪ੍ਰਦੀਪ ਕਲੇਰ ਆ, ਜਿਹੜਾ ਕਿ ਡੇਰਾ ਪ੍ਰੇਮੀ, ਉਹਨੂੰ ਫੜਿਆ ਗਿਆ ਔਰ ਉਹਨੇ ਕੋਰਟ ਦੇ ਵਿੱਚ ਕਿਹਾ ਵੀ ਮੈਂ ਮਤਲਬ ਸਾਰਾ ਸੱਚ ਦੱਸਦਾ, ਔਰ ਉਹਦੇ ਵਿੱਚ ਉਹਨੇ ਕਿਹਾ ਵੀ ਇਹ ਜਿਹੜੀਆਂ ਵੀ ਬੇਅਦਬੀਆਂ ਹੋਈਆਂ ਇਹ ਹਨੀਪ੍ਰੀਤ ਦੇ ਕਹਿਣ ਤੇ ਤੇ ਡੇਰਾ ਜਿਹੜਾ ਮੁਖੀ ਆ ਉਹਦੇ ਕਹਿਣ ਦੇ ਉੱਤੇ ਹੋਈਆਂ। ਉਹਦੇ ਵਿੱਚ ਉਹਨੇ ਕੁਝ ਬੰਦਿਆਂ ਦੇ ਜਿਹੜੇ ਨਾਮ ਸੀ ਉਹ ਵੀ ਲਏ। ਤੋ ਪ੍ਰਦੀਪ ਕਲੇਰ ਇਸ ਮਾਮਲੇ ਦੇ ਵਿੱਚ ਸਰਕਾਰੀ ਗਵਾਹ ਵੀ ਬਣਿਆ, ਪਰ ਅੱਜ ਤੱਕ ਇੱਕ ਤਾਂ ਪੰਜਾਬ ਸਰਕਾਰ ਨੇ ਅਜੇ ਤੱਕ ਹਨੀਪ੍ਰੀਤ ਨੂੰ ਅਰੈਸਟ ਨਹੀਂ ਕੀਤਾ, ਪੰਜਾਬ 'ਚ ਨਹੀਂ ਲਿਆਂਦਾ, ਜਦੋਂ ਕਿ ਉਹਦੇ ਖਿਲਾਫ ਕੇਸ ਦਰਜ ਆ ਬੇਅਦਬੀ ਦਾ। ਜਿਹੜਾ ਡੇਰਾ ਮੁਖੀ ਆ ਗੁਰਮੀਤ ਰਾਮ ਰਹੀਮ, ਉਹਨੂੰ ਅਰੈਸਟ ਕਰਕੇ ਪੰਜਾਬ ਦੇ ਵਿੱਚ ਨਹੀਂ ਲਿਆਂਦਾ। ਔਰ ਜਦੋਂ ਹਰਿਆਣੇ ਨੇ ਕਿਹਾ ਵੀ ਵੀ ਇਹਨੂੰ ਉੱਥੇ ਜਾਣ ਨੂੰ ਇਹਦੇ ਨੂੰ ਖਤਰਾ, ਪਰ ਸਰਕਾਰ ਨੇ ਉਹਦੀ ਕੋਈ ਪੈਰਵਾਈ ਨਹੀਂ ਕੀਤੀ। ਤੋ ਮੇਰਾ ਸਵਾਲ ਪੰਜਾਬ ਸਰਕਾਰ ਨੂੰ ਸਿੱਧਮ ਸਿੱਧਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਮਸਲੇ ਦੇ ਉੱਤੇ ਬੜੀ ਗੱਲਬਾਤ ਪਹਿਲਾਂ ਵੀ ਚੱਲੀ, ਅੱਜ ਵੀ। ਤਾਂ ਜਿਹੜਾ ਇਹ ਬਰਗਾੜੀ ਬੇਅਦਬੀ ਹੋਈ, ਪ੍ਰਦੀਪ ਕਲੇਰ ਦੀ ਉਹਦੇ ਵਿੱਚ ਕੋਰਟ ਦੇ ਵਿੱਚ ਗਵਾਹੀ, ਫਿਰ ਉਹਨੇ ਹਨੀਪ੍ਰੀਤ ਦਾ ਨਾਂ ਲਿਆ, ਪਰ ਅਜੇ ਤੱਕ ਪੰਜਾਬ ਸਰਕਾਰ ਦੀ ਕੀ ਮਜਬੂਰੀ ਆ ਵੀ ਉਹਨੇ ਜਿਹੜਾ ਡੇਰਾ ਮੁਖੀ ਆ ਤੇ ਹਨੀਪ੍ਰੀਤ ਉਹਨੂੰ ਗ੍ਰਿਫਤਾਰ ਕਰਕੇ ਪੰਜਾਬ 'ਚ ਨਹੀਂ ਲਿਆਂਦਾ। ਦੂਜਾ, ਜਦੋਂ ਪੰਜਾਬ ਤੋਂ ਕੇਸ ਤਬਦੀਲ ਕਰਕੇ ਦੂਜੇ ਪਾਸੇ ਲਿਜਾਏ ਜਾ ਰਹੇ ਆ ਔਰ ਪੰਜਾਬ ਸਰਕਾਰ ਦਾ ਕੋਈ ਸੀਨੀਅਰ ਵਕੀਲ ਪੇਸ਼ ਹੀ ਨਹੀਂ ਹੋ ਰਿਹਾ, ਫੂਲਕਾ ਸਾਹਿਬ ਹੋ ਰਹੇ ਆ, ਔਰ ਜੇ ਪੰਜਾਬ ਸਰਕਾਰ ਦਾ ਵਕੀਲ ਉੱਥੇ ਪੇਸ਼ ਨਹੀਂ ਹੋਊਗਾ, ਇਹ ਕੇਸ ਬੇਅਦਬੀ ਦੇ ਸਾਰੇ ਪੰਜਾਬ ਤੋਂ ਬਾਹਰ ਚਲ ਜਾਣੇ ਆ, ਇਹਦੇ ਵਿੱਚ ਨੁਕਸਾਨ ਕਿਹਦਾ? ਤੋਂ ਪੰਜਾਬ ਸਰਕਾਰ ਜਿਹੜੀ ਆਪਣੀ ਨੀਤੀ ਬਦਲੇ, ਕਿਉਂਕਿ ਜਦੋਂ ਜਿਹੜੇ ਸੰਧਵਾਂ ਵਾ ਸਪੀਕਰ, ਇਹਨਾਂ ਨੇ ਵੀ ਵਾਰ-ਵਾਰ ਕਿਹਾ ਸੀ ਵੀ ਬੇਅਦਬੀ ਦਾ ਇਨਸਾਫ ਚੌਵੀ ਘੰਟਿਆਂ 'ਚ ਦੇਵਾਂਗੇ, ਇਨਸਾਫ ਕਿੱਥੇ ਆ ਔਰ ਕਿਉਂ ਨਹੀਂ ਦਿੱਤਾ? ਤੋ ਅਕਾਲ ਤਖਤ ਸਾਹਿਬ ਤੇ ਸਾਰਾ ਮਸਲਾ ਵਾ, ਤੇ ਆਪਾਂ ਵਿਚਾਰ ਵੀ ਕਰ ਰਹੇ ਹਾਂ ਔਰ ਸੰਬੰਧਿਤ ਧਿਰਾਂ ਨੂੰ ਪੁੱਛਿਆ ਜਾ ਸਕਦਾ ਵੀ ਤੁਸੀਂ ਇਸ ਮਾਮਲੇ ਤੇ ਦੋ ਹਜ਼ਾਰ ਪੰਦਰਾਂ ਦਾ ਜਿਹੜਾ ਬਰਗਾੜੀ ਦਾ ਬੇਅਦਬੀ ਕੇਸ ਆ, ਇਹਦੇ ਵਿੱਚ ਜਿਹੜੇ ਦੋਸ਼ੀ ਉਹਨਾਂ ਨੂੰ ਅਜੇ ਤੱਕ ਪੰਜਾਬ ਦੇ ਵਿੱਚ ਨਹੀਂ ਲਿਆਂਦਾ ਤੇ ਉੱਤੇ ਤੁਸੀਂ ਕੀ ਕੀਤਾ? ਫਿਰ ਇਹ ਕੇਸ ਪੰਜਾਬ ਤੋਂ ਬਾਹਰ ਤਬਦੀਲ ਹੋ ਰਿਹਾ ਆ, ਫੂਲਕਾ ਸਾਹਿਬ ਲੜ ਰਹੇ ਆ ਤੇ ਪੰਜਾਬ ਸਰਕਾਰ ਕਿਉਂ ਨਹੀਂ ਲੜਦੀ? ਜਦੋਂ ਹਾਈ ਕੋਰਟ ਇਹ ਕਹਿ ਰਹੀ ਪੰਜਾਬ ਦਾ ਮਾਹੌਲ ਖਰਾਬ ਆ ਤੇ ਪੰਜਾਬ ਸਰਕਾਰ ਉਹਨੂੰ ਕਾਊਂਟਰ ਕਿਉਂ ਨਹੀਂ ਕਰ ਰਹੀ? ਇਹ ਪੰਜਾਬ ਨੂੰ ਬਦਨਾਮ ਕਰ ਰਹੇ ਆ। ਦੂਜੀ ਗੱਲ, ਉਹਨਾਂ ਹੀ ਸਮਿਆਂ ਦੇ ਵਿੱਚ ਦੋ ਹਜ਼ਾਰ ਤੇ ਸਤਾਰਾਂ ਦੇ ਵਿੱਚ ਇੱਕ ਆਪਣਾ ਮੌੜ ਮੌੜ ਦੇ ਵਿੱਚ ਅੱਤਵਾਦੀ ਬੰਬ ਧਮਾਕਾ ਹੋਇਆ, ਉਹਨੂੰ ਅੱਤਵਾਦੀ ਘਟਨਾ ਹੀ ਕਵਾਂਗੇ। ਉਹਦੇ ਵਿੱਚ ਜਿਹੜੇ ਸੱਤ ਬੰਦੇ ਸੀ, ਉਹਦੇ 'ਚ ਪੰਜ ਬੱਚੇ ਸੀ ਤੇ ਸੱਤ ਜਿਹੜੇ ਆ ਉਹ ਟੋਟਲ ਸੱਤ ਸੀ। ਉਹ ਜਿਹੜੇ ਬੰਦੇ ਸੀ ਉਹ ਉੱਥੇ ਚੜ੍ਹਾਈ ਕਰ ਗਏ। ਉਹਨਾਂ ਦੇ ਨਾਂ ਹੀ ਵਰਖਾ ਰਾਣੀ, ਅੰਕੁਸ਼ ਸਿੰਗਲਾ, ਰਿਪਨਦੀਪ ਸਿੰਘ, ਸੌਰਵ ਸਿੰਗਲਾ, ਜਪ ਸਿਮਰਨ ਸਿੰਘ, ਅਸ਼ੋਕ ਕੁਮਾਰ, ਹਰਪਾਲ ਸਿੰਘ ਪਾਲੀ।
ਇਹ ਜਿਹੜੇ ਬੰਦੇ ਸੀ ਉੱਥੇ ਵਿਚਾਰੇ ਮਾਰੇ ਗਏ, ਇਹਦੇ ਵਿੱਚੋਂ ਜਿਹੜਾ ਰਿਪਨਦੀਪ ਸਿੰਘ ਸੀ, ਇਹ ਛੋਟਾ ਜਿਹਾ ਬੱਚਾ ਸੀ ਔਰ ਇਹ ਮੌੜ ਪਿੰਡ ਦੇ ਨੇੜੇ ਰਹਿੰਦਾ ਸੀ ਤੇ ਮੌੜ ਪਿੰਡ ਤੋਂ ਉਹਨਾਂ ਨੇ ਮੌੜ ਤਾਂ ਲਿਆਂਦਾ ਸੀ ਵੀ ਕਿ ਚੰਗੇ ਸਕੂਲ ਬੱਚੇ ਨੂੰ ਪੜ੍ਹਾ ਲਾਂਗੇ। ਮੈਂ ਇਹਨਾਂ ਸੰਬੰਧਿਤ ਪਰਿਵਾਰਾਂ ਨੂੰ ਪਿਛਲੇ ਦਿਨਾਂ 'ਚ ਮਿਲਿਆ ਸੀ, ਮਹੀਨੇ 'ਚ। ਇਹ ਪਰਿਵਾਰਾਂ ਨੇ ਰਿਪਨਦੀਪ ਸਿੰਘ ਦਾ ਅਜੇ ਤੱਕ ਪਰਿਵਾਰ ਨੇ ਜਿਹੜਾ ਬਸਤਾ ਦਾ ਕਿਤਾਬਾਂ ਵਾਲਾ ਬੈਗ ਉਹ ਸਾਂਭ ਕੇ ਰੱਖਿਆ ਆ, ਉਹ ਬੈਗ ਨੂੰ ਵੇਖ ਕੇ ਰੋਂਦੇ ਆ। ਔਰ ਇਸ ਘਟਨਾ ਨੂੰ ਉਸ ਵੇਲੇ ਜਿਹੜੇ ਖੱਟੜਾ ਸਾਹਿਬ ਸੀ, ਇਹਨਾਂ ਨੇ ਅੱਤਵਾਦੀ ਘਟਨਾ ਵੀ ਕਿਹਾ ਤੇ ਕਿਹਾ ਵੀ ਇਹਦੀਆਂ ਤਾਰਾਂ ਡੇਰਾ ਸਿਰਸਾ ਦੇ ਨਾਲ ਜੁੜੀਆਂ ਹੋਈਆਂ। ਇਹ ਐਨ ਆਈ ਏ ਦੀ ਜਿਹੜੀ ਟੀਮ ਸੀ, ਉਹਨੇ ਵੀ ਜਾਂਚ ਇਹਦੀ ਕੀਤੀ, ਪਰ ਅੱਜ ਤੱਕ ਇਹ ਜਿਹੜੀ ਸਾਡੀ ਪੰਜਾਬ ਸਰਕਾਰ ਆ, ਇਹਨਾਂ ਨੇ ਉਹ ਜਿਹੜੇ ਦੋਸ਼ੀ ਆ, ਜਿਨ੍ਹਾਂ ਦੇ ਪਰਚੇ ਦਰਜ ਹੋਏ, ਉਹਨਾਂ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ। ਸੱਤ ਬੰਦਿਆਂ ਦਾ ਉੱਥੇ ਜਿਹੜੇ ਬੰਦੇ ਜਿਹੜੇ ਉੱਥੇ ਮਾਰੇ ਗਏ, ਰਿਪਨਦੀਪ ਸਿੰਘ ਛੋਟਾ ਜਿਹਾ ਭਚੰਗੀ ਸੀ, ਇੱਕ ਬੱਚਾ ਸੀ, ਉਹਦਾ ਬੈਗ ਅਜੇ ਤੱਕ ਮਾਪਿਆਂ ਨੇ ਸਾਂਭਿਆ, ਬੈਗ ਵੇਖ ਕੇ ਰੋਂਦੇ ਆ। ਔਰ ਇਹਨਾਂ ਬੰਦਿਆਂ ਦੇ ਜਿਹੜੇ ਦੋਸ਼ੀ ਆ, ਔਰ ਕਿਉਂਕਿ ਉਸ ਵੇਲੇ ਖੱਟੜੇ ਕਮਿਸ਼ਨ ਦੀ ਜਿਹੜੀ ਰਿਪੋਰਟ ਸੀ, ਉਹਦੇ ਵਿੱਚ ਇਹੋ ਹੀ ਹੈਗਾ ਸੀ ਵੀ ਇਹਦੀਆਂ ਤਾਰਾਂ ਜਿਹੜੀਆਂ ਵਾ ਇਹ ਡੇਰਾ ਸਿਰਸਾ ਦੇ ਨਾਲ ਜੁੜੀਆਂ, ਉਹ ਬੰਦੇ ਅਜੇ ਤੱਕ ਨਹੀਂ ਫੜੇ ਗਏ। ਤਾਂ ਪੰਜਾਬ ਸਰਕਾਰ ਸੰਬੰਧਿਤ ਲੋਕਾਂ ਨੂੰ ਨਿਆਂ ਕਿਉਂ ਨਹੀਂ ਦਿੰਦੀ? ਇਹ ਸਾਡਾ ਸਿੱਧਮ ਸਿੱਧਾ ਸਵਾਲ ਆ। ਔਰ ਇਹਨਾਂ ਨੂੰ ਜਿਹੜਾ ਇਹ ਨਿਆਂ ਵਾ ਉਹ ਦੇਣਾ ਚਾਹੀਦਾ ਵਾ, ਦੋਹਰਾ ਕਿਰਦਾਰ ਨਹੀਂ ਚਾਹੀਦਾ। ਇੱਕ ਤੇ ਬੇਅਦਬੀ ਵਾਲੇ ਮਸਲਿਆਂ 'ਚ ਪੰਜਾਬ ਸਰਕਾਰ ਸੁਪਰੀਮ ਕੋਰਟ ਪੇਸ਼ ਨਹੀਂ ਹੋ ਰਹੀ। ਆ ਦਸੰਬਰ ਦੇ ਅਖੀਰ ਤੇ ਗੱਲ ਹੋਈ, ਫੁਲਕਾ ਸਾਹਿਬ ਉੱਥੇ ਜਾ ਰਹੇ, ਸਾਰੇ ਕੇਸ ਤਬਦੀਲ ਕੀਤੇ ਜਾ ਰਹੇ। ਔਰ ਬਰਗਾੜੀ ਮਾਮਲੇ ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, ਬੇਅਦਬੀ ਦੇ ਜਿਹੜੇ ਦੋਸ਼ੀ ਉਹਨਾਂ ਨੂੰ ਪੰਜਾਬ 'ਚ ਪੰਜਾਬ ਸਰਕਾਰ ਲਿਆ ਹੀ ਨਹੀਂ ਰਹੀ, ਭੱਜ ਰਹੀ ਆ, ਵਾਅਦਾ ਕੀਤਾ ਸੀ। ਔਰ ਜਿਹੜਾ ਮੌੜ ਕਾਂਡ ਆ, ਮੌੜ ਕਾਂਡ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ। ਇਹਦੇ ਤੋਂ ਇਲਾਵਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਦੇਖੋ ਕੁਲਦੀਪ ਸਿੰਘ ਗੜਗੱਜ, ਮੇਰੇ ਤੋਂ ਪਹਿਲਾਂ ਗਿਆਨੀ ਰਘਬੀਰ ਸਿੰਘ ਜੀ, ਉਹਦੇ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ, ਉਹਦੇ ਤੋਂ ਪਹਿਲਾਂ ਗਿਆਨੀ ਗੁਰਬਚਨ ਸਿੰਘ ਜੀ, ਉਹਦੇ ਤੋਂ ਪਹਿਲਾਂ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਔਰ ਉਹਦੇ ਤੋਂ ਪਹਿਲਾਂ ਹੋਰ ਸਾਡੇ ਸਿੰਘ ਸਾਹਿਬ। ਇਹ ਅਕਾਲ ਤਖਤ ਸਾਹਿਬ ਤੇ ਬੰਦੇ ਜਥੇਦਾਰ ਬਦਲਦੇ ਰਹਿੰਦੇ, ਕੋਈ ਵੱਡੀ ਗੱਲ ਨਹੀਂ। ਪਰ ਜਿਹੜੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਤੇ ਉਹਦੀ ਜਿਹੜੀ ਮਾਣ ਮਰਿਆਦਾ, ਇਸ ਮਾਣ ਮਰਿਆਦਾ ਨੂੰ ਚੈਲੰਜ ਕਰਨ ਦਾ ਕਿਸੇ ਨੂੰ ਹੱਕ ਨਹੀਂ ਆ, ਖਾਸ ਕਰਕੇ ਜਦੋਂ ਕੋਈ ਸੱਤਾਧਾਰੀ ਧਿਰ ਦੇ ਵਿੱਚ ਹੋਵੇ। ਔਰ ਪਿਛਲੇ ਦਿਨੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪੀਸੀ ਦੇ ਵਿੱਚ, ਉਹ ਮਸਲਾ ਕੁਝ ਵੀ ਨਹੀਂ ਸੀ, ਸਾਡਾ ਸਿੱਖਾਂ ਦਾ ਇੰਟਰਨਲ ਮਸਲਾ ਹੈ, ਚੱਲਦੀ ਹੋਈ ਪੀਸੀ ਦੇ ਵਿੱਚ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਚੈਲੰਜ ਕੀਤਾ।
ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ, ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ। ਫਿਰ ਸਹਿਜਧਾਰੀ ਕਹ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਉਹਨਾਂ ਤੇ ਗੋਲਕਾਂ 'ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ? ਉਹ ਵੀ ਪਾਬੰਦੀ ਲਾ ਦਿਓ ਵੀ ਪੱਤੇ ਤੇ ਜਿਹੜਾ ਮੱਥਾ ਟੇਕ ਸਕਦਾ। ਮਤਲਬ ਕਿਹੜੇ ਕਿੱਥੋਂ ਲਿਆ ਰਹੇ ਨੇ ਇਹ ਮੈਨੂੰ ਸਮਝ ਨਹੀਂ ਆ ਰਹੀ। ਇਹ ਮਰਿਆਦਾ ਕਿੱਥੋਂ ਨਵੀਂ ਨਵੀਂ ਰੋਜ਼ ਲਿਆ ਕੇ।
ਇਹ ਹੁਣ ਕਹਿ ਰਹੇ ਨੇ ਕਿ ਇਹ ਮਰਿਆਦਾ ਇਹ ਮਰਿਆਦਾ ਇਹ ਆ, ਇਹ ਕਿਸੇ ਜਥੇਦਾਰ ਦੀ ਇੱਕ ਦੀ ਨਹੀਂ ਬਣਾਈ, ਇਹ ਪੰਥ ਦੀ ਬਣਾਈ ਔਰ ਤਕਰੀਬਨ ਤੀਹ ਸਾਲ ਲੱਗੇ ਇਸ ਪੰਥਕ ਸਿੱਖ ਰਹਿਤ ਮਰਿਆਦਾ ਨੂੰ ਬਣਾਉਂਦਿਆਂ। ਕਿੰਨਾ ਕਿੰਨਾ ਨੇ ਬਣਾਈ ਹੈ, ਸੌ ਸਾਲ ਪਹਿਲਾਂ ਦੀ ਬਣੀ ਹੋਈ ਆ ਸ਼ਾਇਦ ਇਹ, ਕਿਉਂਕਿ ਇਹਨਾਂ ਬੰਦਿਆਂ ਨੂੰ ਧਾਰਮਿਕ ਮਾਮਲਿਆਂ ਦਾ ਕੁਝ ਪਤਾ ਤੇ ਹੈ ਨਹੀਂ, ਐਵੇਂ ਬੋਲੀ ਜਾਂਦੇ ਆ। ਇਹਦੇ ਵਿੱਚ ਪੰਥ ਨੇ ਸਿੱਖ ਰਹਿਤ ਮਰਿਆਦਾ ਨੂੰ ਬਣਾਇਆ, ਅਕਾਲ ਤਖ਼ਤ ਸਾਹਿਬ ਤੋਂ ਇਹ ਜਾਰੀ ਹੁੰਦੀ ਆ। ਔਰ ਜਿਹੜੀ ਉਹ ਗੱਲ ਕਹਿ ਰਿਹਾ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਲੈ ਆਉਂਦੇ ਆ, ਨਵੀਂ ਨਵੀਂ ਮਰਿਆਦਾ ਕਿੱਥੋਂ ਜਥੇਦਾਰ ਲਈ ਆਉਂਦਾ, ਇਹ ਆ ਵਾ ਉਹ ਮਰਿਆਦਾ ਆ ਲਿਖਿਆ ਹੋਇਆ ਇਹਦੇ ਵਿੱਚ। ਜਿਹੜੀ ਮੱਦ ਤੇ ਉਹਨੇ ਸਵਾਲ ਕੀਤਾ, ਸਿੱਖ ਰਹਿਤ ਮਰਿਆਦਾ 'ਚ ਲਿਖਿਆ। ਔਰ ਇਹ ਜਿਹੜਾ ਭਗਵੰਤ ਮਾਨ ਦਾ ਚੈਲੰਜ ਆ, ਉਹ ਮੈਨੂੰ ਨਹੀਂ ਆ, ਉਹ ਚੈਲੰਜ ਆ ਸਿੱਖ ਰਹਿਤ ਮਰਿਆਦਾ ਨੂੰ, ਉਹ ਚੈਲੰਜ ਆ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਰਵਉੱਚਤਾ ਨੂੰ। ਔਰ ਨਾਲ ਹੀ ਇਹਨੇ ਇੱਥੇ ਵੀ ਗੱਲ ਕਹੀ ਵੀ ਗੋਲਕਾਂ ਦੇ ਵਿੱਚ ਮੋਨੇ ਬੰਦਿਆਂ ਦੇ ਪੈਸੇ ਨਾ ਪਾਓ। ਇਹਦੇ ਤੋਂ ਪਹਿਲਾਂ ਇਹ ਲਗਾਤਾਰ ਜਨਵਰੀ ਦੇ ਵਿੱਚ ਪਿਛਲੇ ਸਾਲ ਗੋਲਕਾਂ ਦੀ ਗੱਲ ਕੀਤੀ, ਫਿਰ ਜੂਨ ਦੇ ਵਿੱਚ ਗੱਲ ਕੀਤੀ, ਫਿਰ ਨਵੰਬਰ ਦੇ ਵਿੱਚ ਗੱਲ ਕੀਤੀ ਕਿ ਗੋਲਕਾਂ 'ਚ ਪੈਸੇ ਨਾ ਪਾਓ ਜਾਂ ਆਹ ਬੰਦੇ ਪੈਸੇ ਨਾ ਪਾਉਣ। ਹੁਣ ਗੋਲਕ ਕੀ ਆ? ਗੁਰੂ ਸਾਹਿਬ ਦੇ ਵੇਲੇ ਤੋਂ ਹੀ ਸਿੱਖ ਦਸਵੰਧ ਦਿੰਦੇ ਆ, ਆਪਣੀ ਸ਼ਰਧਾ ਭਾਵਨਾ ਦੇ ਨਾਲ ਕੋਈ ਗੋਲਕ ਦੇ ਵਿੱਚ ਪੈਸੇ ਪਾਉਂਦਾ। ਔਰ ਗੋਲਕ ਨੂੰ ਇਹਨੇ ਟਾਰਗੇਟ ਕੀਤਾ, ਇਹਨੇ ਵੀ ਕਿਹਾ ਵੀ ਇਹਨੂੰ ਚੁੱਕ ਦਿਓ, ਇਹ ਇਹ ਵੀ ਮਸਲਾ ਹੈਗਾ। ਫਿਰ ਇਹਨੇ ਸਿੱਖ ਰਹਿਤ ਮਰਿਆਦਾ ਨੂੰ ਚੈਲੰਜ ਕੀਤਾ, ਅਕਾਲ ਤਖ਼ਤ ਸਾਹਿਬ ਦੀ ਸਰਵਉੱਚਤਾ ਨੂੰ ਚੈਲੰਜ ਕੀਤਾ। ਫਿਰ ਇਹਦੀ ਇੱਕ ਵੀਡੀਓ ਦੇ ਸਬੰਧ ਦੇ ਵਿੱਚ ਸਾਨੂੰ ਸ਼ਿਕਾਇਤਾਂ ਆਈਆਂ ਅਕਾਲ ਤਖ਼ਤ ਸਾਹਿਬ, ਔਰ ਬੜੇ ਜ਼ਿੰਮੇਵਾਰ ਬੰਦਿਆਂ ਦੀਆਂ ਸ਼ਿਕਾਇਤਾਂ। ਇਹ ਇੱਕ ਵੀਡੀਓ ਦੇ ਵਿੱਚ ਗੁਰੂ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ, ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣਿਆ, ਇਹ ਗੁਰੂ ਸਾਹਿਬ ਦੀਆਂ ਤਸਵੀਰਾਂ ਦੇ ਕੋਲ ਜਾ ਕੇ ਦਸ ਪਾਤਸ਼ਾਹੀਆਂ ਦੀਆਂ ਭਾਵੇਂ ਤਸਵੀਰਾਂ ਹੀ ਆਓ, ਇਹ ਸ਼ਰਾਬ ਪੀ ਰਿਹਾ ਤੇ ਸ਼ਰਾਬ ਦੇ ਛਿੱਟੇ ਫੋਟੋ ਤੇ ਮਾਰ ਰਿਹਾ। ਵੀਹਵੀਂ ਸਦੀ ਦੇ ਮਹਾਨ ਸਿੱਖ, ਮਹਾਨ ਯੋਧੇ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਸੇ ਵੀਡੀਓ 'ਚ ਉਹਨਾਂ ਦੀ ਤਸਵੀਰ ਜਿਹੜੀ ਆ, ਤੀਰ ਉਹਨਾਂ ਦੇ ਹੱਥ 'ਚ ਆ, ਸਟੈਚੂ ਪਿਆ ਉਹਨਾਂ ਦਾ ਛੋਟਾ ਜਿਹਾ। ਪਹਿਲਾਂ ਇਹ ਉੱਥੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰਦਾ ਤੇ ਫਿਰ ਇਹ ਉੱਤੇ ਸ਼ਰਾਬ ਦੇ ਛਿੱਟੇ ਮਾਰਦਾ, ਪਿਸ਼ਾਬ ਇਹਨੂੰ ਆਉਂਦਾ ਨਹੀਂ। ਇਹਦੀਆਂ ਸ਼ਿਕਾਇਤਾਂ ਆਈਆਂ। ਇਹ ਵੀਡੀਓ ਸੱਚੀ ਆ ਕਿ ਝੂਠੀ, ਇਹ ਜਾਂਚ ਦਾ ਵਿਸ਼ਾ, ਪਰ ਅਕਾਲ ਤਖ਼ਤ ਸਾਹਿਬ ਇਸ ਵੀਡੀਓ ਦੀ ਜਾਂਚ ਕਰਾਊਗਾ ਤੇ ਜਿਵੇਂ ਰਿਪੋਰਟ ਆਉਂਦੀ ਆ, ਇਹ ਜਿਹੜਾ ਸੀਐਮ ਆ, ਜਿਹੜਾ ਅਕਾਲ ਤਖ਼ਤ ਸਾਹਿਬ ਨੂੰ ਚੈਲੰਜ ਕਰਦਾ, ਅੱਜ ਵਾਰ-ਵਾਰ ਕਰਦਾ, ਪੰਥਕ ਰਵਾਇਤਾਂ ਦੇ ਮੁਤਾਬਕ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ, ਕਿਉਂਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ, ਆਪਣੇ ਸ਼ਹੀਦਾਂ ਦੀ ਬੇਅਦਬੀ ਇਹ ਸਹਿਣ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਫੈਸਲਾ ਕੀਤਾ, ਕਿਉਂਕਿ ਇਹ ਅਕਾਲ ਤਖ਼ਤ ਸਾਹਿਬ ਨੂੰ ਚੁਣੌਤੀ ਦੇ ਰਿਹਾ, ਰਹਿਤ ਮਰਿਆਦਾ ਨੂੰ ਚੁਣੌਤੀ ਦੇ ਰਿਹਾ। ਇਹਦੀਆਂ ਵੀਡੀਓ ਇਦਾਂ ਦੀ ਘੁੰਮ ਰਹੀ ਆ, ਤੁਸੀਂ ਵੀ ਦੇਖੀ ਹੋਊਗੀ ਉਹ। ਇਹ ਸਾਰੇ ਕੁਛ ਨੂੰ ਦੇਖਦਿਆਂ, ਕਿਉਂਕਿ ਅਕਾਲ ਤਖ਼ਤ ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦਾ, ਕੋਈ ਆਮ ਬੰਦਾ ਸਹਿਜ ਸੁਭਾਏ ਗੱਲ ਕਹਿ ਰਿਹਾ ਵੇ ਤੇ ਕੋਈ ਬੰਦਾ ਉਹਨੂੰ ਇਗਨੋਰ ਕਰ ਸਕਦਾ ਵੀ ਕੋਈ, ਪਰ ਇੱਕ ਮੁੱਖ ਮੰਤਰੀ ਸਟੇਟ ਦਾ ਉਹ ਵਾਰ-ਵਾਰ ਅਕਾਲ ਤਖ਼ਤ ਸਾਹਿਬ ਨੂੰ ਚੈਲੰਜ ਕਰੇ, ਉਹਦੀ ਮਰਿਆਦਾ ਨੂੰ ਚੈਲੰਜ ਕਰੇ, ਔਰ ਉਹ ਰਾਜ ਸੱਤਾ ਦੀ ਹੈਂਕੜ ਦੇ ਵਿੱਚ ਕਰ ਰਿਹਾ ਵੀ ਮੈਂ ਰਾਜ ਸੱਤਾ ਤੇ ਬੈਠਾ, ਮੈਂ ਕੁਝ ਵੀ ਕਰ ਲੂੰਗਾ। ਅਕਾਲ ਤਖ਼ਤ ਸਾਹਿਬ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਣਾ ਸਾਡਾ ਫਰਜ਼ ਆ, ਉਹਨੂੰ ਕਾਇਮ ਰੱਖਾਂਗੇ। ਇਹਦੇ ਲਈ ਅਸੀਂ ਫੈਸਲਾ ਕੀਤਾ। ਪਿਛਲੇ ਸਮੇਂ ਚੱਲ ਰਿਹਾ ਇੱਕ ਸੰਜੀਦਾ ਮਾਮਲੇ ਸੰਬੰਧੀ ਗੱਲ ਕਰਦੇ ਹਾਂ। ਭਗਵੰਤ ਮਾਨ ਵੱਲੋਂ, ਭਗਵੰਤ ਸਿੰਘ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਹਾਂ। ਜਾਣ ਬੁੱਝ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਹੈ। ਇਸ ਦੇ ਨਾਲ ਹੀ ਬੀਤੇ ਦਿਨੀ ਤੁਹਾਡੀ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ, ਜਿਸ ਵਿੱਚ ਤੁਸੀਂ ਗੁਰੂ ਸਾਹਿਬਾਨ ਅਤੇ ਵੀਹਵੀਂ ਸਦੀ ਦੇ ਮਹਾਨ ਸਿੱਖ ਤੇ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀਆਂ ਤਸਵੀਰਾਂ ਨਾਲ ਅਤ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ। ਇਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਲਿਖਿਆ ਜਾਂਦਾ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਤੇ ਬੈਠੇ ਹੋ, ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਆ, ਕਿਉਂਕਿ ਤੁਸੀਂ ਪਤਿਤ ਹੋ ਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ। ਇਸ ਲਈ ਤੁਹਾਨੂੰ ਮਿਤੀ ਦੋ ਮਾਘ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਪੰਦਰਾਂ ਜਨਵਰੀ ਵੀਹ ਸੌ ਛੱਬੀ ਨੂੰ ਨਿੱਜੀ ਤੌਰ ਤੇ ਸਕੱਤਰੇਤ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ। ਇੱਥੇ ਮੈਂ ਸਪਸ਼ਟ ਕਰਾਂ ਫਿਰ, ਇੱਕ ਵਾਰੀ ਨਹੀਂ, ਇਹਨੇ ਕਈ ਵਾਰੀ ਅਕਾਲ ਤਖ਼ਤ ਸਾਹਿਬ ਦਾ ਨਾਮ ਲੈ ਲੈ ਕੇ ਵੰਗਾਰਿਆ ਔਰ ਰਾਜ ਸੱਤਾ ਦੀ ਹੈਂਕੜ ਆ। ਇੱਥੇ ਗਿਆਨੀ ਜੈਲ ਸਿੰਘ ਮੁੱਖ ਰਾਸ਼ਟਰਪਤੀ ਤੇ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਲਿਆ ਗਿਆ ਹੈ। ਇਹ ਅਕਾਲ ਤਖ਼ਤ ਸਾਹਿਬ ਆ, ਇਹ ਰਾਜ ਸੱਤਾ ਦੀ ਪਰਵਾਹ ਨਹੀਂ ਕਰਦਾ, ਇਹ ਸਿਧਾਂਤਾਂ ਦੀ ਗੱਲ ਕਰਦਾ, ਇਹ ਮਰਿਆਦਾ ਦੀ ਗੱਲ ਕਰਦਾ। ਔਰ ਵਾਰ-ਵਾਰ ਜਿਹੜਾ ਕਹਿਣਾ ਕਿ ਗੋਲਕ 'ਚ ਪੈਸੇ ਨਾ ਪਾਓ, ਮੈਂ ਪਹਿਲਾਂ ਵੀ ਇਹਨੂੰ ਕਿਹਾ ਸੀ ਵੀ ਤੂੰ ਨਾ ਪਾ ਪੈਸੇ, ਬੰਦ ਕਰ ਦੇ। ਇਹਨੂੰ ਉਹ ਵਹਿਮ ਆ। ਇੱਕ ਪਿੰਡ ਦੇ ਵਿੱਚ ਇੱਕ ਮਾਈ ਨੇ ਕੁੱਕੜ ਰੱਖਿਆ ਤੇ ਕੁੱਕੜ ਜਦੋਂ ਸਵੇਰੇ ਬਾਂਗ ਦਿੰਦਾ ਸੀ, ਸਵੇਰੇ ਉਹਨੇ ਬਾਂਗ ਦੇਣੀ ਸੀ, ਉਦੋਂ ਸੂਰਜ ਵੀ ਚੜ੍ਹਦਾ ਸੀ, ਪਿੰਡ ਵਾਲੇ ਵੀ ਉੱਠਦੇ। ਉਹਦੀ ਪਿੰਡ ਵਾਲਿਆਂ ਨਾਲ ਕਿਸੇ ਗੱਲੋਂ ਐਵੇਂ ਲੜਾਈ ਹੋ ਗਈ ਤੇ ਉਹ ਜਿਹੜੀ ਮਾਈ ਆ ਉਹ ਪਿੰਡ ਛੱਡ ਕੇ ਚੱਲ ਗਈ। ਤੇ ਅਗਲੇ ਪਿੰਡ ਜਾ ਕੇ ਜਦੋਂ ਕੁਛ ਦਿਨਾਂ ਬਾਅਦ ਉਹਨੂੰ ਉਹ ਪਿੰਡ ਦੇ ਲੋਕ ਮਿਲੇ, ਉਹ ਕਹਿੰਦੀ ਵੀ ਜਦੋਂ ਦੀ ਮੈਂ ਪਿੰਡ ਛੱਡਤਾ ਤੁਹਾਡੇ ਪਿੰਡ ਤੇ ਸੂਰਜ ਨਹੀਂ ਚੜ੍ਹਿਆ ਹੋਣਾ, ਕਿਉਂਕਿ ਮੇਰਾ ਕੁੱਕੜ ਬਾਂਗ ਦਿੰਦਾ ਸੀ, ਸੂਰਜ ਚੜ੍ਹਦਾ ਸੀ ਤੇ ਲੋਕ ਉੱਠਦੇ। ਇਸ ਬੰਦੇ ਨੂੰ ਇਹ ਹੰਕਾਰ ਆ ਵੀ ਸ਼ਾਇਦ ਮੈਂ ਪੈਸੇ ਕੋਈ ਗੋਲਕ 'ਚ ਪਾ ਰਿਹਾ। ਇਹ ਵਾਰ-ਵਾਰ ਗੁਰੂ ਦੀਆਂ ਗੋਲਕਾਂ ਆ, ਪਿੱਛੇ ਜੇ ਹੜ੍ਹ ਆਏ ਆ ਤੇ ਕਿੰਨੀ ਸੇਵਾ ਗੁਰੂ ਦੀਆਂ ਸੰਗਤਾਂ ਨੇ ਕੀਤੀ, ਦਸਵੰਧ ਦੀ ਪਰੰਪਰਾ ਨਾਲ ਕੋਵਿਡ ਉੱਨੀ 'ਚ ਕਿੰਨਾ ਕੁਛ ਹੋਇਆ। ਸਿੱਖਾਂ ਦਾ ਦਸਵੰਧ ਤੇ ਸਰਬੱਤ ਦੇ ਭਲੇ ਤੇ ਲੱਗਦਾ। ਤੋ ਇਹਨੂੰ ਵਹਿਮ ਆਏ ਕਿ ਮੈਂ ਮੇਰੇ ਕਰਕੇ ਸ਼ਾਇਦ ਸਾਰਾ ਕੁਝ ਚੱਲ ਰਿਹਾ। ਇਹਨੂੰ ਪਹਿਲਾਂ ਵੀ ਕਿਹਾ ਸੀ ਵੀ ਤੂੰ ਭਾਵੇਂ ਗੋਲਕ 'ਚ ਪੈਸੇ ਪਾ ਜਾਂ ਨਾ ਪਾ, ਤੈਨੂੰ ਕੋਈ ਕਹਿੰਦਾ, ਕੋਈ ਮਜਬੂਰ ਕਰਦਾ, ਪਰ ਵਾਰ-ਵਾਰ ਗੋਲਕਾਂ ਤੇ ਸਵਾਲ, ਅਕਾਲ ਤਖਤ ਦੀ ਮਰਿਆਦਾ ਤੇ ਸਵਾਲ। ਇਸ ਕਰਕੇ ਇਹਨੂੰ ਇੱਥੇ ਸਪਸ਼ਟੀਕਰਨ ਲਈ ਸੱਦਿਆ ਗਿਆ। ਔਰ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕੋਈ ਵੀ ਬੰਦਾ ਲਲਕਾਰੂਗਾ, ਉਹਨੂੰ ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਊਗਾ। ਬਾਕੀ ਸਰਕਾਰ, ਸਪੀਕਰ ਸੰਧਵਾਂ ਸਾਹਿਬ, ਬਰਗਾੜੀ ਮਾਮਲੇ ਦੇ ਵਿੱਚ ਉਹਨਾਂ ਨੇ ਜਦੋਂ ਉੱਥੋਂ ਧਰਨਾ ਵੀ ਚੁਕਾਇਆ ਨਾ, ਤੇ ਕਹਿੰਦੇ ਵੀ ਚੌਵੀ ਘੰਟਿਆਂ 'ਚ ਇਨਸਾਫ, ਚਾਰ ਸਾਲ ਹੋ ਗਏ, ਕਿੱਥੇ ਆ ਦੋਸ਼ੀ? ਅਜੇ ਤੱਕ ਤੇ ਉਹਨਾਂ ਨੂੰ ਇੱਥੇ ਪੇਸ਼ ਨਹੀਂ ਕੀਤਾ ਗਿਆ ਪੰਜਾਬ 'ਚ ਜਿਨ੍ਹਾਂ ਤੇ ਪਰਚਾ ਦਰਜ ਆ। ਇਸ ਕਰਕੇ ਇੱਥੇ ਵੀ ਵਿਚਾਰ ਹੋਊਗੀ ਆਉਣ ਵਾਲੇ ਸਮੇਂ 'ਚ।
ਸਪਸ਼ਟੀਕਰਨ।
ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਪ੍ਰਦੀਪ ਕਲੇਰ ਦੀ ਵੀਡੀਓ ਦੇ ਵਿੱਚ ਵੱਡੇ ਸਿਆਸਤਦਾਨ ਦਾ ਨਾਮ ਲਿਆ।
ਦੇਖੋ, ਪ੍ਰਦੀਪ ਕਲੇਰ ਨੇ ਜਿਹੜੇ ਬੰਦਿਆਂ ਦੇ ਬਾਰੇ ਕਿਹਾ ਭਈ ਇਹਨਾਂ ਬੰਦਿਆਂ ਨੇ ਸਾਡੇ ਕੋਲੋਂ ਬੇਅਦਬੀ ਕਰਵਾਈ, ਹਨੀਪ੍ਰੀਤ ਦਾ ਨਾਂ ਲਿਆ, ਡੇਰਾ ਮੁਖੀ ਦਾ ਨਾਂ ਲਿਆ, ਉਹਨਾਂ ਬੰਦਿਆਂ ਤੇ ਉਹਨਾਂ ਬੰਦਿਆਂ ਨੂੰ ਪੰਜਾਬ 'ਚ ਲਿਆਉਣਾ ਚਾਹੀਦਾ। ਕਿਉਂ ਨਹੀਂ ਲਿਆ ਰਹੇ? ਬੇਅਦਬੀ ਦੇ ਦੋਸ਼ੀ ਆ ਜਿਹੜੇ, ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ ਨਾ ਵੀ ਉਹ ਬੇਅਦਬੀ ਕਿਹਨੇ ਕਰਵਾਈ, ਜਿਹਦੇ ਨਾਂ ਲਏ ਉਹਨੇ ਬੇਅਦਬੀ ਕਰਵਾਉਣ 'ਚ ਸੱਦੋ ਉਹਨਾਂ ਨੂੰ।
ਜਿਹੜੇ ਇੱਕ ਸਿਆਸਤਦਾਨ ਦੀ ਮੈਂ ਜ਼ਿਕਰ ਕਰ ਰਿਹਾ, ਉਹਨੇ ਕਿਹਾ ਕਿ ਉਸ ਸਿਆਸਤਦਾਨ ਦੇ ਕਹਿਣ ਤੇ ਸਾਰਾ ਕੁਝ ਹੁੰਦਾ ਰਿਹਾ ਔਰ ਉਸ ਸਿਆਸਤਦਾਨ ਨੇ ਹਿੱਕ ਤੇ ਹੱਥ ਮਾਰ ਕੇ ਕਿਹਾ ਸੀਗਾ ਕਿ ਉੱਥੇ ਤੁਹਾਡਾ ਬਾਬਾ ਤੇ ਇੱਥੇ ਮੈਂ ਬਾਬਾ।
ਦੇਖੋ, ਜਿਹੜੀ ਸਾਡੇ ਕੋਲ ਜੱਜਮੈਂਟ ਆ, ਸਟੇਟਮੈਂਟ, ਉਹਦੇ 'ਚ ਉਹਨੇ ਕਿਹਾ ਵੀ ਆਹ ਬੰਦਿਆਂ ਨੇ, ਹਨੀਪ੍ਰੀਤ ਨੇ ਜਾਂ ਡੇਰਾ ਮੁਖੀ ਨੇ ਸਾਡੇ ਕੋਲੋਂ ਕਰਵਾਇਆ। ਉਹਨੇ ਖੁਦ ਵੀ ਮੰਨਿਆ, ਸਰਕਾਰੀ ਗਵਾਹ ਬਣਿਆ। ਤੋ ਜਿਨ੍ਹਾਂ ਨੇ ਬੇਅਦਬੀ ਕਰਵਾਈ ਉਹਨਾਂ ਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਲਿਆਂਦਾ ਜਾ ਰਿਹਾ?
ਧੰਨਵਾਦ ਜੀ। ਸਿੰਘ ਸਾਹਿਬ, ਸਰਬਜੀਤ ਕੌਰ ਜਿਹੜੀ ਉਸ ਤੋਂ ਰਿਪੋਰਟ ਕੀਤਾ ਗਿਆ ਭਾਰਤ ਵਾਪਸ ਆਉਣਾ, ਜੱਥੇ ਨਾਲ ਗਈ ਸੀ, ਵਾਪਸ ਨਹੀਂ ਪਹੁੰਚੀ, ਕੋਈ ਕਾਰਵਾਈ ਕੀਤੀ ਗਈ ਇਸ ਬਾਰੇ ਦੱਸਿਆ।
ਆ ਰਹੀ ਵਾਪਸ?
ਹਾਂਜੀ ਹਾਂਜੀ।
ਦੇਖੋ, ਚੰਗੀ ਗੱਲ ਆ, ਕਿਉਂਕਿ ਮਸਲਾ ਜਥੇ ਨਾਲ ਵੀ ਥੋੜਾ ਜਿਹਾ ਕਿਤੇ ਨਾ ਕਿਤੇ ਕੁਝ ਲੋਕਾਂ ਨੇ ਜੋੜਤਾ, ਭਾਵੇਂ ਕਿ ਉਹ ਬੀਬੀ ਦੇ ਇੱਥੇ ਕੁਝ ਮਾਮਲੇ ਚੱਲਦੇ ਸੀ, ਉਹ ਤੋਂ ਬਚਣ ਲਈ ਉੱਥੇ ਚੱਲ ਗਈ। ਕਿੰਨੇ ਲੋਕ ਆ ਜਿਹੜੇ ਦੇਸ਼ ਛੱਡ ਕੇ ਭੱਜ ਜਾਂਦੇ ਜਦੋਂ ਕੋਈ ਮਾਮਲੇ ਹੁੰਦੇ, ਪਰ ਇਹਨੂੰ ਜਾਣਬੁੱਝ ਕੇ ਸਿੱਖਾਂ ਦੇ ਜਥੇ ਨਾਲ ਜੋੜਿਆ ਹੈ। ਔਰ ਚੰਗੀ ਗੱਲ ਉਹਨਾਂ ਨੇ ਵਾਪਸ ਕੀਤਾ ਉਹਨੂੰ, ਔਰ ਉਹਦੇ ਤੇ ਜੋ ਵੀ ਕਾਰਵਾਈ ਇੱਧਰ ਦੀ ਹਕੂਮਤ ਨੂੰ ਕਰਨੀ ਆ, ਉਹ ਬਣਦੀ, ਉਹ ਕਰਨੀ ਚਾਹੀਦੀ।
ਤਿੰਨ ਸੌ ਅਠਾਈ ਸਰੂਪ ਮਾਮਲੇ 'ਚ ਸਿੱਟ ਨੇ ਸਮਨ ਭੇਜਿਆ ਸਕੱਤਰ ਪ੍ਰਤਾਪ ਸਿੰਘ ਹੋਰਾਂ ਨੂੰ, ਇਹ ਇਲਜ਼ਾਮ ਲਾਇਆ ਕਿ ਐਸਜੀਪੀਸੀ ਸਹਿਯੋਗ ਨਹੀਂ ਕਰ ਰਹੀ ਜਾਂਚ ਦੇ ਵਿੱਚ।
ਦੇਖੋ, ਜੋ ਵੀ ਉਹ ਮਾਮਲਾ ਚੱਲ ਰਿਹਾ, ਉਹਦੇ ਸੰਬੰਧੀ ਅਕਾਲ ਤਖ਼ਤ ਸਾਹਿਬ ਤੋਂ ਇੱਕ ਆਦੇਸ਼ ਹੋ ਚੁੱਕਾ ਪਿਛਲੇ ਸਮੇਂ, ਔਰ ਉਹ ਆਦੇਸ਼ ਹਮੇਸ਼ਾ ਲਈ ਲਾਗੂ ਹੈ। ਵਾਹਿਗੁਰੂ ਜੀ ਕਾ ਖਾਲਸਾ।
ਇਹ ਸੀ ਇਸ ਮਾਮਲੇ ਨਾਲ ਜੁੜੀ ਤਾਜ਼ਾ ਜਾਣਕਾਰੀ।